ਹੋਪ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਪੰਜਾਬੀ ਬੂਟੀਕ ਚੈਨਲ ਦੇ ਉੱਪਰ। ਅੱਜ ਆਪਾਂ ਦੱਸਾਂਗੇ Pakistani Salwar ਦੀ ਕਟਿੰਗ। ਇਸ ਨੂੰ ਆਪਾਂ ਡਬਲ ਫੋਲਡ ਕੱਪੜਾ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਆਪਣੇ ਮੇਜਰਮੈਂਟ ਦੇ ਹਿਸਾਬ ਨਾਲ ਇਸ ਨੂੰ ਆਪਾਂ ਮਾਰਕ ਕਰਾਂਗੇ। ਸੈਂਤੀ ਇੰਚ ਮੇਰੀ ਬਾਟਮ ਹੈ ਜਿਹੜੀ ਉਹ ਤਿਆਰ ਕਰਨੀ ਹੈ ਤੇ ਪੰਜ ਇੰਚ ਆਪਾਂ ਬੈਲਟ ਦਾ ਕੱਢ ਕੇ ਬੱਤੀ ਇੰਚ ਆਪਣੀ ਜਿਹੜੀ ਹੈ ਤਿਆਰ ਰਹਿ ਜੂਗੀ। ਬੱਤੀ ਇੰਚ ਤੋਂ ਇੱਕ ਇੰਚ ਆਪਾਂ ਐਕਸਟਰਾ ਲੈ ਕੇ ਆਪਾਂ ਤੇਤੀ ਦੇ ਉੱਪਰ ਆਪਾਂ ਇਸ ਨੂੰ ਮਾਰਕ ਕਰਾਂਗੇ। ਉਸ ਤੋਂ ਬਾਅਦ ਆਪਾਂ ਕਰੋਚ ਏਰੀਏ ਨੂੰ ਮਾਰਕ ਕਰਾਂਗੇ, ਜੋ ਕਿ ਮੈਂ ਦਸ ਇੰਚ ਦੇ ਉੱਪਰ ਲੈ ਰਹੀ ਹਾਂ। ਉਸ ਤੋਂ ਬਾਅਦ ਸਾਢੇ ਛੇ ਜਿਹੜੀ ਮੂਹਰੀ ਮੈਂ ਤਿਆਰ ਕਰਨੀ ਹੈ ਤੇ ਡੇਢ ਇੰਚ ਆਪਾਂ ਐਕਸਟਰਾ ਲੈ ਕੇ ਅੱਠ ਦੇ ਉੱਪਰ ਆਪਾਂ ਇਸ ਨੂੰ ਮਾਰਕ ਕਰਕੇ ਇਸ ਤਰੀਕੇ ਨਾਲ ਆਪਾਂ ਸਿੱਧੀ ਲਾਈਨ ਦੇ ਵਿੱਚ ਡਰਾ ਕਰ ਲਾਂਗੇ। ਕਰੋਚ ਏਰੀਏ ਨੂੰ ਔਰ ਜਿਹੜੇ ਮੋਰੀ ਦੀ ਜਿਹੜੀ ਨਿਸ਼ਾਨ ਹੈ ਉਸ ਦੇ ਉੱਪਰ ਆਪਾਂ ਇਸ ਨੂੰ ਮਾਰਕ ਕਰ ਲਾਂਗੇ। ਇਸ ਨੂੰ ਆਪਾਂ ਇੰਚੀ ਇੰਟ ਦੀ ਇੰਚੀ ਟੇਪ ਦੀ ਸਹਾਇਤਾ ਦੇ ਨਾਲ ਆਪਾਂ ਇਹਨੂੰ ਮਾਰਕ ਕਰ ਸਕਦੇ ਹਾਂ, ਜਾਂ ਆਪਾਂ ਇੱਥੇ ਆਪਾਂ ਸਕੇਲ ਦਾ ਵੀ ਯੂਜ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਦਿੱਤੇ ਕੱਟੇ ਯਾਦ ਰੱਖਿਓ, ਜਿਹੜਾ ਆਪਣਾ ਜਿਹੜਾ ਫੋਲਡਿੰਗ ਵਾਲਾ ਪਾਸਾ ਉੱਧਰ ਆਪਾਂ ਮੋਰੀ ਤੇ ਨਿਸ਼ਾਨ ਲਗਾਵਾਂਗੇ ਔਰ ਓਪਨ ਵਾਲੀ ਸਾਈਡ ਆਪਾਂ ਕਰੋਚ ਏਰੀਏ ਦੇ ਉੱਪਰ ਆਪਾਂ ਨਿਸ਼ਾਨ ਲਗਾਵਾਂਗੇ। ਦਿੱਤੇ ਹੋਏ ਮਾਰਕ ਦੇ ਉੱਪਰ ਆਪਾਂ ਕਟਿੰਗ ਕਰ ਦਾਂਗੇ। ਇਸ ਨੂੰ ਆਪਾਂ ਕੁੰਦਿਆਂ ਦੇ ਉੱਤੇ ਤਿਆਰ ਹੋਣ ਵਾਲੀ ਸਲਵਾਰ ਵੀ ਕਹਿ ਦਿੰਦੇ ਹਾਂ। ਸੈਂਟਰ ਦੇ ਵਿੱਚ ਆਪਾਂ ਇਹਨੂੰ ਕੱਟ ਲਗਾਵਾਂਗੇ। ਹਲਕੀ ਜਿਹੀ ਜਿਹੜੀ ਗੁਲਾਈ ਹੈ ਉਹ ਆਪਾਂ ਕਰੋਚ ਏਰੀਏ ਦੇ ਵਿੱਚ ਦੇਵਾਂਗੇ। ਇਸ ਨੂੰ ਸਟੇਟ ਸਲਵਾਰ ਵੀ ਕਹਿ ਦਿੰਦੇ ਨੇ, ਇਕੱਲੇ ਕੁੰਦਿਆਂ ਦੇ ਉੱਪਰ ਹੋਣ ਵਾਲੀ ਤਿਆਰ ਤਿਆਰ ਹੋਣ ਵਾਲੀ ਸਲਵਾਰ ਵੀ ਕਹਿ ਦਿੰਦੇ ਨੇ। ਮੋਸਟਲੀ ਇਸ ਨੂੰ ਜਿਹੜਾ ਨਾਮ ਹੈ, ਜਿਹੜਾ ਜਿਹਦੇ ਨਾਮ ਤੋਂ ਪਪੂਲਰ ਹੈ, ਉਹ ਆਪਾਂ Pakistani Salwar ਦੇ ਨਾਮ ਨਾਲ ਜਾਣਦੇ ਹਾਂ। ਬਹੁਤ ਹੀ ਈਜ਼ੀ ਔਰ ਸੌਖੇ ਤਰੀਕੇ ਨਾਲ ਇਸ ਦੀ ਕਟਿੰਗ ਹੋ ਜਾਂਦੀ ਹੈ ਤੇ ਇਸ ਦੀ ਜਿਹੜੀ ਸਟਿਚਿੰਗ ਹੈ ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ ਹੋ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਦੂਸਰੇ ਜਿਹੜਾ ਕੁੰਦਾ ਹੈ ਉਸ ਨੂੰ ਆਪਾਂ ਉੱਪਰ ਰੱਖ ਕੇ ਇਸ ਦੀ ਸੇਮ ਤਰੀਕੇ ਦੇ ਨਾਲ ਆਪਾਂ ਕਟਿੰਗ ਕਰ ਦਾਂਗੇ। ਇਹ ਤਕਰੀਬਨ ਦੋ ਮੀਟਰ ਕੱਪੜੇ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈ। ਸੈਂਟਰ ਦੇ ਵਿੱਚ ਆਪਾਂ ਦੂਸਰੇ ਪਾਸੇ ਵੀ ਆਪਾਂ ਕੱਟ ਲਗਾਵਾਂਗੇ। ਲਓ ਜੀ, ਸਲਵਾਰ ਹੈ ਜਿਹੜੀ ਉਹਦੀ ਕਟਿੰਗ ਹੈ ਜਿਹੜੀ ਹਾਜ਼ਰ ਹੈ। ਉਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਇਹਨੂੰ ਜੁਆਇੰਟ ਕਰਕੇ ਇਸ ਦੀ ਆਪਾਂ ਸਟਿਚਿੰਗ ਕਰਾਂਗੇ। ਤੁਹਾਨੂੰ ਦਿਖਾ ਰਹੀ ਹਾਂ ਕਿਸ ਤਰੀਕੇ ਨਾਲ ਹੋਏਗੀ। ਇਸ ਤਰੀਕੇ ਨਾਲ ਇੱਧਰ ਆਪਣੇ ਜਿਹੜੇ ਵਲ ਪੈ ਜਾਣਗੇ, ਚੋਣਾਂ ਪੈਣਗੀਆਂ ਤੇ ਉਸ ਦੇ ਉੱਪਰ ਆਪਾਂ ਬੈਲਟ ਨੂੰ ਜੜ ਦਾਂਗੇ। ਇੱਕ ਆਪਾਂ ਤੁਹਾਨੂੰ ਕੁੰਦੇ ਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਕਿ ਇਹ ਦੇਖਣ ਦੇ ਵਿੱਚ ਕਿਸ ਤਰੀਕੇ ਦਾ ਲੱਗੇਗਾ। ਇਸ ਤਰੀਕੇ ਨਾਲ ਇਸ ਦੀ ਲੁੱਕ ਆਏਗੀ। ਇਸ ਦੇ ਉੱਪਰ ਆਪਾਂ ਦੂਸਰੇ ਕੁੰਦੇ ਨੂੰ ਰੱਖ ਕੇ ਕਰੋਚ ਏਰੀਏ ਦੇ ਉੱਪਰ ਸੀਨ ਲਗਾ ਕੇ ਇਸ ਨੂੰ ਆਪਾਂ ਸਲਵਾਰ ਨੂੰ ਅਟੈਚ ਕਰ ਲਾਂਗੇ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਬੈਲਟ ਦੀ। ਬੈਲਟ ਆਪਾਂ ਪੰਜ ਇੰਚ ਤਿਆਰ ਕਰਨੀ ਹੈ ਤੇ ਜਿਹੜੀ ਇਸ ਦੀ ਚੌੜਾਈ ਹੈ ਉਹ ਚੌਵੀ ਇੰਚ ਤਿਆਰ ਕਰਨੀ ਹੈ। ਇਸ ਨੂੰ ਆਪਾਂ ਪੰਜ ਇੰਚ ਦੇ ਉੱਪਰ ਆਪਾਂ ਢਾਈ ਇੰਚ ਵੀ ਆਪਾਂ ਨੇਫੇ ਵਾਸਤੇ ਐਕਸਟਰਾ ਲੈ ਸਕਦੇ ਹਾਂ, ਤਿੰਨ ਇੰਚ ਵੀ ਲੈ ਸਕਦੇ ਹਾਂ ਤੇ ਮੈਂ ਜਿਹੜੀ ਤਕਰੀਬਨ ਦੋ ਇੰਚ ਲੈਂਦੀ ਹੁੰਦੀ ਹਾਂ। ਡੇਢ ਇੰਚ ਹੈ ਜਿਹੜਾ ਉੱਪਰੋਂ ਆਸਣ ਦਾ ਉੱਪਰੋਂ ਆ ਜਾਂਦਾ ਨੇਫੇ ਵਾਸਤੇ ਤੇ ਅੱਧਾ ਇੰਚ ਜਿਹੜਾ ਨੀਚੇ ਚੋਣਾਂ ਦੇ ਵਿੱਚ ਆ ਜਾਂਦਾ। ਮੈਂ ਹਮੇਸ਼ਾ ਹੀ ਸੱਤ ਇੰਚ ਦੇ ਉੱਪਰ ਆਪਾਂ ਮਾਰਕ ਕਰਦੀ ਹਾਂ। ਅਗਰ ਤੁਸੀਂ ਅੱਠ ਤੇ ਵੀ ਕਰ ਸਕਦੇ ਹੋ, ਸਾਢੇ ਸੱਤ ਤੇ ਵੀ ਕਰ ਸਕਦੇ ਹੋ। ਲਓ ਜੀ, ਮੈਂ ਸੱਤ ਇੰਚ ਦੇ ਉੱਪਰ ਆਪਾਂ ਇਸ ਨੂੰ ਮਾਰਕ ਕਰਕੇ ਤਿਆਰ ਕਰ ਲਿਆ। ਅਗਰ ਇਸ ਦੇ ਵਿੱਚ ਕਿਤੇ ਕਾਣ ਆਉਂਦੀ ਹੈ ਤੇ ਉਸ ਨੂੰ ਪਹਿਲਾਂ ਹੀ ਕੱਢ ਲਿਆ ਜਾਵੇ ਤਾਂ ਕਿ ਜਿਹੜਾ ਆਸਣ ਦੇ ਵਿੱਚ ਜਦੋਂ ਆਪਾਂ ਸੀਨ ਲਗਾਵਾਂਗੇ ਦਿੱਕਤ ਨਾ ਆਵੇ। ਚੌਵੀ ਇੰਚ ਤੇ ਆਪਾਂ ਇਹਨੂੰ ਚੌੜਾਈ ਦੇ ਵਿੱਚ ਰੱਖਾਂਗੇ ਤੇ ਇੱਕ ਇੰਚ ਐਕਸਟਰਾ ਰੱਖ ਕੇ ਪੱਚੀ ਦੇ ਉੱਪਰ ਮੈਂ ਮਾਰਕ ਕਰ ਲਿਆ। ਉਸ ਤੋਂ ਬਾਅਦ ਸਾਢੇ ਪੰਜ ਇੰਚ ਦੇ ਆਪਾਂ ਆਪਾਂ ਇਸ ਨੂੰ ਮਾਰਕ ਕਰਾਂਗੇ ਤਾਂ ਕਿ ਅੱਧਾ ਇੰਚ ਜਿਹੜਾ ਚੋਣਾਂ 'ਚ ਆ ਜਾਏ ਤੇ ਡੇਢ ਇੰਚ ਜਿਹੜਾ ਉੱਪਰ ਨੇਫੇ ਦੇ ਵਿੱਚ ਆ ਜੇ। ਦਿੱਤੇ ਹੋਏ ਮਾਰਕ ਦੇ ਉੱਪਰ ਆਪਾਂ ਇਸ ਦੀ ਕਟਿੰਗ ਕਰ ਦਾਂਗੇ। ਲੋ ਜੀ, ਬੈਲਟ ਹੈ ਜਿਹੜੀ ਕਟਿੰਗ ਹੋ ਕੇ ਤਿਆਰ ਹੋ ਗਈ ਹੈ। ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਅਗਰ ਤੁਸੀਂ ਮੇਰੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਲੱਗੀ। ਇਸ ਤਰੀਕੇ ਨਾਲ ਜਿਹੜਾ ਇਸ ਦਾ ਨੇਫਾ ਤਿਆਰ ਹੋ ਜਾਏਗਾ। Thank you for watching my video. Thank you so much.